ਜੇਕਰ ਜਨਮ ਅਧਿਕਾਰ ਨਾਗਰਿਕਤਾ ਤੇ ਕ੍ਰੌਂਪਟਾ ਕਾਜਕਾਰੀ ਆਦੇਸ਼ ਲਾਗੂ ਹੁੰਦਾ ਤਾਂ ਜਨਮ ਸਰਟੀਫਿਕੇਟ ਹੁਣ ਸਮਾਜਿਕ ਸੁਰੱਖਿਆ ਨੰਬਰ ਅਜ਼ੀਅਤ ਲਈ ਅਮਰੀਕੀ ਨਾਗਰਿਕਤਾ ਦਾ ਸਬੂਤ ਨਹੀਂ ਹੋਣਗੇ। ਬਿਨੈਕਾਰ ਨੂੰ ਇਹ ਦਿਖਾਉਣ ਦੀ ਜ਼ਰੂਰਤ ਹੋਵੇਗੀ ਕਿ ਜਨਮ ਸਮੇਂ ਕਟੋਕਟਿਕ ਮਾਤਾ ਜਾਂ ਪਿਤਾ ਅਮਰੀਕੀ ਨਾਗਰਿਕ ਸੀ ਜਾਂ ਕਾਨੂੰਨੀ ਇਮੀਗ੍ਰੇਸ਼ਨ ਸਥਿਤੀ ਰੱਖਦਾ ਸੀ। ਅਮਰੀਕੀ ਪ੍ਰਸ਼ਾਸਨ ਨੇ ਸੁਪਰੀਮ ਕੋਰਟ ਨੂੰ ਰਾਸ਼ਟਰਪਤੀ 트੍ਰੰਪ ਦੇ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰਨ ਦੇ ਉਦੇਸ਼ ਨਾਲ ਬਣਾਏ ਗਏ ਕਾਜਕਾਰੀ ਆਦੇਸ਼ ਦੀ ਸਮੀਖਿਆ ਕਰਨ ਦੀ ਬੇਨਤੀ ਕੀਤੀ ਹੈ। ਪਰ ਬੋਸਟਨ ਆਧਾਰਿਤ ਪਹਿਲੀ ਯੂਐਸ ਸਰਕਟ ਕੋਰਟ ਆਫ ਅਪੀਲਸ ਦੁਆਰਾ ਇਸ ਨੂੰ ਗੈਰਸ ਵਿਧਾਨਕ ਕਰਾ ਦਿੱਤਾ ਗਿਆ ਜਿਸ ਨੇ ਡੈਮੋਕ੍ਰੈਟਿਕ ਅਗਵਾਈ ਵਾਲੇ ਰਾਜ ਅਤੇ ਪ੍ਰਵਾਸੀ ਅਧਿਕਾਰਾਂ ਦੇ ਵਕੀਲਾ ਦਾ ਪੱਖ ਲਿਆ ਇਸੇ ਤਰ੍ਹਾਂ ਸੈਨ ਫਰਾਂਸਿਸਕੋ ਅਦਾਲਤ ਨੋਵੀਂ ਯੂਐਸ ਸਰਕਟ ਕੋਰਟ ਆਫ ਅਪੀਲਸ ਨੇ ਆਦੇਸ਼ ਦੇ ਵਿਰੁੱਧ ਇੱਕ ਦੇਸ਼ ਵਿਆਪੀ ਫੈਸਲੇ ਨੂੰ ਬਰਕਰਾਰ ਰੱਖਿਆ ਵੀ ਜਰਮਨੀ ਨੂੰ ਜਾਰੀ ਰਾਸ਼ਟਰਪਤੀ 트럼ਪ ਤੇ ਕਾਜਕਾਰੀ ਅਦੇਸ਼ ਦੇ ਵਿੱਚ ਸੰਘੀ ਏਜੰਸੀਆਂ ਨੂੰ ਹਟਾਇਤਾ ਗਈਆਂ ਸੀ ਕਿ ਉਹ ਅਮਰੀਕਾ ਦੇ ਵਿੱਚ ਪੈਦਾ ਹੋਏ ਬੱਚਿਆਂ ਨੂੰ ਨਾਗਰਿਕਤਾ ਮਾਨਤਾ ਦੇਣ ਤੋਂ ਇਨਕਾਰ ਕਰਨ ਜਦੋਂ ਤੱਕ ਇੱਕ ਘਟੋਕਟਿਕ ਮਾਤਾ ਜਾਂ ਪਿਤਾ ਅਮਰੀਕੀ ਨਾਗਰਿਕ ਜਾਂ ਕਾਨੂੰਨੀ ਸਥਾਈ ਨਿਵਾਸੀ ਨਾ ਹੋਵੇ ਅਮਰੀਕੀ ਨਾਗਰਿਕਤਾ ਇਸ ਵੇਲੇ ਸਾਰੇ ਅਮਰੀਕੀ ਜੰਮੇ ਨਵਜੰਮੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਹਾਲਾਂਕਿ ਰਾਸ਼ਟਰਪਤੀ ਟਰੰਪ ਦਾ ਚੋਣ ਮਾਦੀਕਾਰ ਨਾਗਰਿਕਤਾ ਬਾਰੇ ਕਾਲਜਕਾਰੀ ਆਦੇਸ਼ ਅਮਰੀਕਾ ਵਿੱਚ ਸਾਰੇ ਨਵਜੰਮੇ ਬੱਚਿਆਂ ਦੀ ਯੋਗਤਾ ਨੂੰ ਪ੍ਰਭਾਵਿਤ ਕਰਕੇ ਇਸ ਨੂੰ ਬਦਲ ਸਕਦਾ ਹੈ ਲਾਗੂ ਕਰਨ ਦੀਆਂ ਯੋਜਨਾਵਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਪਰ ਅਦਾਲਤਾਂ ਨੇ ਹਜੇ ਤੱਕ ਇਸ ਆਦੇਸ਼ ਉੱਤੇ ਫੈਸਲਾ ਨਹੀਂ ਦਿੱਤਾ ਵਿਦੇਸ਼ ਵਿਭਾਗ ਤੇ ਯੂਐਸਸੀਆਈਐਸ ਦੀਆਂ ਲਾਗੂ ਕਰਨ ਯੋਜਨਾਵਾਂ ਦੇ ਬਾਅਦ ਸਮਾਜਿਕ ਸੁਰੱਖਿਆ ਪ੍ਰਸ਼ਾਸਨ ਨੇ ਰਾਸ਼ਟਰੀ ਪਤੀ ਤੇ ਹੁਕਮ ਦੇ ਲਾਗੂ ਹੋਣ ਤੋਂ ਬਾਅਦ ਇਸ ਨੂੰ ਲਾਗੂ ਕਰਨ ਦੀ ਆਪਣੀ ਰਣਨੀਤੀ ਦਾ ਐਲਾਨ ਕੀਤਾ ਹੈ ਸਮਾਜਿਕ ਸੁਰੱਖਿਆ ਨੰਬਰ ਸਮਾਜਿਕ ਸੁਰੱਖਿਆ ਐਕਟ ਦੇ ਤਹਿਤ ਸਮਾਜਿਕ ਸੁਰੱਖਿਆ ਪ੍ਰੋਗਰਾਮ ਪ੍ਰਸ਼ਾਸਨ ਦੀ ਲਈ ਤਨਖਾਹ ਅਤੇ ਕਮਾਈ ਦੇ ਡਾਟਾ ਦੇ ਸਹੀ ਪ੍ਰਬੰਧਨ ਨੂੰ ਯਕੀਨੀ ਬਣਾਉਣ ਦੇ ਲਈ ਨਿਰਦੇਸ਼ ਦਿੱਤੇ ਗਏ ਨੇ ਇਹ ਨਾਗਰਿਕਤਾ ਸਥਿਤੀ ਦੀ ਪਰਵਾਹ ਕੀਤੇ ਬਿਨਾਂ ਅਮਰੀਕਾ ਦੇ ਵਿੱਚ ਕੰਮ ਕਰਨ ਦੇ ਯੋਗ ਗੈਰ ਨਾਗਰਿਕ ਨੂੰ ਵੀ ਦਿੱਤੇ ਜਾਂਦੇ ਨੇ ਸਮਾਜਿਕ ਸੁਰੱਖਿਆ ਐਕਟ ਦੇ ਅਨੁਸਾਰ ਸਮਾਜਿਕ ਸੁਰੱਖਿਆ ਨੰਬਰ ਦੇ ਲਈ ਬੇਨਕਾਰਾਂ ਨੂੰ ਨਾਗਰਿਕਤਾ ਜਾਂ ਵਿਦੇਸ਼ੀ ਸਥਿਤੀ ਦਾ ਲੋੜੀਂਦਾ ਸਬੂਤ ਦੇਣਾ ਲਾਜ਼ਮੀ ਹੈ ਵਰਤਮਾਨ ਦੇ ਵਿੱਚ ਇੱਕ ਜਨਮ ਸਰਟੀਫਿਕੇਟ ਜੋ ਅਮਰੀਕੀ ਜਨਮ ਸਾਲ ਨੂੰ ਦਰਸਾਉਂਦਾ ਹੈ ਨਾਗਿਕਤਾ ਦੀ ਪੁਸ਼ਟੀ ਕਰ ਸਕਦਾ ਹੈ ਹਾਲਾਂਕਿ ਕਾਜੀ ਕਾਰਯ ਦੇਸ਼ ਲਾਗੂ ਹੋ ਤਾਂ ਬਾਅਦ ਹੀ ਬਦਲ ਸਕਦਾ ਹੈ ਇਸ ਲਈ ਸੰਭਾਵਤ ਤੌਰ ਉਤੇ ਹੋਰ ਦਸਤਾਵੇਜ਼ਾਂ ਦੀ ਲੋੜ ਹੁੰਦੀ ਹੈ ਇੱਕ ਵਾਰ EO ਲਾਗੂ ਹੋਣ ਤੋਂ ਬਾਅਦ ਅਮਰੀਕੀ ਜਨਮ ਸਥਾਨ ਨੂੰ ਦਸਾਉਣ ਵਾਲੇ ਜਨਮ ਸਰਟੀਫਿਕੇਟ ਉਸ ਤੋਂ ਬਾਅਦ ਪੈਦਾ ਹੋਈ ਵਿਅਕਤੀ ਦੇ ਲਈ ਅਮਰੀਕੀ ਨਾਗਰਿਕਤਾ ਰੇਟੂਕ ਵਿੱਚ ਸਬੂਤ ਵਜੋਂ ਕੰਮ ਨਹੀਂ ਕਰਨਗੇ ਐਸਐਸਏ ਇਸ ਗੱਲ ਦੀ ਪੁਸ਼ਟੀ ਕਰਨ ਵਾਲੇ ਸਬੂਤਾਂ ਨੂੰ ਲਾਜ਼ਮੀ ਕਰੇਗਾ ਕਿ ਟੋਕਾ ਟਿੱਕ ਮਾਤਾ ਪਿਤਾ ਅਮਰੀਕੀ ਨਾਗਰਿਕ ਹੈ ਜੇ ਵਿਅਕਤੀ ਦੇ ਜਨਮ ਸਮੇਂ ਯੋਗ ਇਮੀਗ੍ਰੇਸ਼ਨ ਸਥਿਤੀ ਰੱਖਦਾ ਹੈ ਅਸਲ ਦੇ ਵਿੱਚ ਐਸਐਸਏ ਨੂੰ ਕਿਸੇ ਵਿਅਕਤੀ ਦੇ ਜਨਮ ਤੇ ਸਬੂਤ ਦੀ ਲੋੜ ਹੋਵੇਗੀ ਜੁਏ ਦਸੰਦਾ ਹੋਵੇ ਕਿ ਉਸਦੇ ਮਾਤਾ ਪਿਤਾ ਅਮਰੀਕੀ ਨਾਗਿਕ ਸਨ ਜਾਂ ਜੇ ਜਨਮ ਸਮੇਂ ਯੋਗ Migration City of Vietzana. ਜੇਕਰ ਜਨਮ ਅਧਿਕਾਰ ਨਾਗਰਿਕਤਾ ਤੇ ਕ੍ਰੰਪਟਾ ਕਾਰਜਕਾਰੀ ਆਦੇਸ਼ ਲਾਗੂ ਹੁੰਦਾ ਤਾਂ ਜਨਮ ਸਰਟੀਫਿਕੇਟ ਹੁਣ ਸਮਾਜਿਕ ਸੁਰੱਖਿਆ ਨੰਬਰ ਅਜ਼ੀਅਤ ਲਈ ਅਮਰੀਕੀ ਨਾਗਰਿਕਤਾ ਦਾ ਸਬੂਤ ਨਹੀਂ ਹੋਣਗੇ। ਬਿਨੈਕਾਰ ਨੂੰ ਇਹ ਦਿਖਾਉਣ ਦੀ ਜ਼ਰੂਰਤ ਹੋਵੇਗੀ ਕਿ ਜਨਮ ਸਮੇਂ ਕਟੋਕਟਿਕ ਮਾਤਾ-ਜਵ ਪਿਤਾ ਅਮਰੀਕੀ ਨਾਗਰਿਕ ਸੀ ਜਾਂ ਕਾਨੂੰਨੀ ਇਮੀਗ੍ਰੇਸ਼ਨ ਸਥਿਤੀ ਰੱਖਦਾ ਸੀ। ਅਮਰੀਕੀ ਪ੍ਰਸ਼ਾਸਨ ਨੇ ਸੁਪਰੀਮ ਕੋਰਟ ਨੂੰ ਰਾਸ਼ਟਰਪਤੀ 트੍ਰੰਪ ਦੇ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰਨ ਦੇ ਉਦੇਸ਼ ਨਾਲ ਬਣਾਏ ਗਏ ਕਾਰਜਕਾਰੀ ਆਦੇਸ਼ ਦੀ ਸਮੀਖਿਆ ਕਰਨ ਦੀ ਬੇਨਤੀ ਕੀਤੀ ਹੈ। ਪਰ ਬੋਸਟਨ ਆਧਾਰਿਤ ਤੇ ਪਹਿਲੀ ਯੂਐਸ ਸਰਕਟ کورٹ ਆਫ ਅਪੀਲਸ ਦੁਆਰਾ ਇਸ ਨੂੰ ਗੈਰਸ ਵਿਧਾਨਕ ਕਰਾ ਦਿੱਤਾ ਗਿਆ ਜਿਸ ਨੇ ਡੈਮੋਕ੍ਰੈਟਿਕ ਅਗਵਾਈ ਵਾਲੇ ਰਾਜ ਅਤੇ ਪ੍ਰਵਾਸੀ ਅਧਿਕਾਰਾਂ ਦੇ ਵਕੀਲਾ ਦਾ ਪੱਖ ਲਿਆ ਇਸੇ ਤਰ੍ਹਾਂ ਸੈਨ ਫਰਾਂਸਿਸਕੋ ਅਦਾਲਤ ਨੋਵੀਂ ਯੂਐਸ ਸਰਕਟ کورٹ ਆਫ ਅਪੀਲਸ ਨੇ ਆਦੇਸ਼ ਦੇ ਵਿਰੁੱਧ ਇੱਕ ਦੇਸ਼व्यापी ਫੈਸਲੇ ਨੂੰ ਬਰਕਰਾਰ ਰੱਖਿਆ ਵੀ ਜਰਮਨੀ ਤੋਂ ਜਾਰੀ ਰਾਸ਼ਟਰਪਤੀ 트੍ਰాంਪ ਦੇ ਕਾਰਜਕਾਰੀ ਆਦੇਸ਼ ਦੇ ਵਿੱਚ ਸੰਘੀ ਏਜੰਸੀਆਂ ਨੂੰ ਹਟਾਇਤਾ ਕੀਤੀਆਂ ਗਈਆਂ ਸੀ ਕਿ ਉਹ ਅਮਰੀਕਾ ਦੇ ਵਿੱਚ ਪੈਦਾ ਹੋਏ ਬੱਚਿਆਂ ਨੂੰ ਨਾਗਰਿਕਤਾ ਮਾਨਤਾ ਦੇਣ ਤੋਂ ਇਨਕਾਰ ਕਰਨ ਜਦੋਂ ਤੱਕ ਇੱਕ ਘਟੋਕਟ ਇੱਕ ਮਾਤਾ ਜਾਂ ਪਿਤਾ ਅਮਰੀਕੀ ਨਾਗਰਿਕ ਜਾਂ ਕਾਨੂੰਨੀ ਸਥਾਈ ਨਿਵਾਸੀ ਨਾ ਹੋਵੇ ਅਮਰੀਕੀ ਨਾਗਰਿਕਤਾ ਇਸ ਵੇਲੇ ਸਾਰੇ ਅਮਰੀਕੀ ਜੰਮੇ ਨਵਜੰਮੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਹਾਲਾਂਕਿ ਰਾਸ਼ਟਰਪਤੀ ਟਰੰਪ ਦਾ ਚੋਣ ਮਾਦੀਕਾਰ ਨਾਗਰਿਕਤਾ ਬਾਰੇ ਕਾਲਜਕਾਰੀ ਆਦੇਸ਼ ਅਮਰੀਕਾ ਵਿੱਚ ਸਾਰੇ ਨਵਜੰਮੇ ਬੱਚਿਆਂ ਦੀ ਯੋਗਤਾ ਨੂੰ ਪ੍ਰਭਾਵਿਤ ਕਰਕੇ ਇਸ ਨੂੰ ਬਦਲ ਸਕਦਾ ਹੈ ਲਾਗੂ ਕਰਨ ਦੀਆਂ ਯੋਜਨਾਵਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਪਰ ਅਦਾਲਤਾਂ ਨੇ ਹਜੇ ਤੱਕ ਇਸ ਆਦੇਸ਼ ਉੱਤੇ ਫੈਸਲਾ ਨਹੀਂ ਦਿੱਤਾ ਵਿਦੇਸ਼ ਵਿਭਾਗ ਤੇ ਯੂ ਐਸ ਸੀ ਆਈ ਐਸ ਪੀਆਂ ਲਾਗੂ ਕਰਨ ਯੋਜਨਾਵਾਂ ਦੇ ਬਾਅਦ ਸਮਾਜਿਕ ਸੁਰੱਖਿਆ ਪ੍ਰਸ਼ਾਸਨ ਨੇ ਰਾਸ਼ਟਰੀ ਪਤੀ ਤੇ ਹੁਕਮ ਦੇ ਲਾਗੂ ਹੋਣ ਤੋਂ ਬਾਅਦ ਇਸ ਨੂੰ ਲਾਗੂ ਕਰਨ ਦੀ ਆਪਣੀ ਰਣਨੀਤੀ ਦਾ ਐਲਾਨ ਕੀਤਾ ਸਮਾਜਿਕ ਸੁਰੱਖਿਆ ਨੰਬਰ ਸਮਾਜਿਕ ਸੁਰੱਖਿਆ ਐਕਟ ਦੇ ਤਹਿਤ ਸਮਾਜਿਕ ਸੁਰੱਖਿਆ ਪ੍ਰੋਗਰਾਮ ਪ੍ਰਸ਼ਾਸਨ ਦੀ ਲਈ ਤਨਖਾਹ ਅਤੇ ਕਮਾਈ ਦੇ ਡਾਟਾ ਦੇ ਸਹੀ ਪ੍ਰਬੰਧਨ ਨੂੰ ਯਕੀਨੀ ਬਣਾਉਣ ਦੇ ਲਈ ਨਿਰਦੇਸ਼ ਦਿੱਤੇ ਗਏ ਨੇ ਇਹ ਨਾਗਰਿਕਤਾ ਸਥਿਤੀ ਦੀ ਪਰਵਾਹ ਕੀਤੇ ਬਿਨਾ ਅਮਰੀਕਾ ਦੇ ਵਿੱਚ ਕੰਮ ਕਰਨ ਦੇ ਯੋਗ ਗੈਰ ਨਾਗਰਿਕ ਨੂੰ ਵੀ ਦਿੱਤੇ ਜਾਂਦੇ ਨੇ ਸਮਾਜਿਕ ਸੁਰੱਖਿਆ ਐਕਟ ਦੇ ਅਨੁਸਾਰ ਸਮਾਜਿਕ ਸੁਰੱਖਿਆ ਨੰਬਰ ਦੇ ਲਈ ਬੇਨਕਾਰਾ ਨੂੰ ਨਾਗਰਿਕਤਾ ਜਾਂ ਵਿਦੇਸ਼ੀ ਸਥਿਤੀ ਦਾ ਲੋੜਿੰਦਾ ਸਬੂਤ ਦੇਣਾ ਲਾਜ਼ਮੀ ਹੈ ਵਰਤਮਾਨ ਦੇ ਵਿੱਚ ਇੱਕ ਜਨਮ ਸਰਟੀਫਿਕੇਟ ਜੋ ਅਮਰੀਕੀ ਜਨਮ ਸਾਲ ਨੂੰ ਦਰਸਾਉਂਦਾ ਹੈ ਨਾਗਿਕਤਾ ਦੀ ਪੁਸ਼ਟੀ ਕਰ ਸਕਦਾ ਹੈ ਹਾਲਾਂਕਿ ਕਾਜੀ ਕਾਰਜੇਸ਼ਿਅ ਦੇਸ਼ ਲਾਗੂ ਹੋ ਤਾਂ ਬਾਅਦ ਇਹ ਬਦਲ ਸਕਦਾ ਹੈ ਤੇ ਇਸ ਲਈ ਸੰਭਾਵਤ ਤੌਰ ਉਤੇ ਹੋਰ ਦਸਤਾਵੇਜ਼ਾਂ ਦੀ ਲੋੜ ਹੁੰਦੀ ਹੈ ਇੱਕ ਵਾਰ EO ਲਾਗੂ ਹੋਣ ਤੋਂ ਬਾਅਦ ਅਮਰੀਕੀ ਜਨਮ ਸਥਾਨ ਨੂੰ ਦਸਾਉਣ ਵਾਲੇ ਜਨਮ ਸਰਟੀਫਿਕੇਟ ਉਸ ਤੋਂ ਬਾਅਦ ਪੈਦਾ ਹੋਈ ਵਿਅਕਤੀ ਦੇ ਲਈ ਅਮਰੀਕੀ ਨਾਗਰਿਕਤਾ ਰੇਟੂਕ ਵਿੱਚ ਸਬੂਤ ਵਜੋਂ ਕੰਮ ਨਹੀਂ ਕਰਨਗੇ ਐਸਐਸਏ ਇਸ ਗਲਤੀ ਪੁਸ਼ਟੀਕਰਨ ਵਾਲੇ ਸਬੂਤਾਂ ਨੂੰ ਲਾਜ਼ਮੀ ਕਰੇਗਾ ਕਿ ਟੋਕਾ ਟਿੱਕ ਮਾਤਾ ਪਿਤਾ ਅਮਰੀਕੀ ਨਾਗਰਿਕ ਹੈ ਜੇ ਵਿਅਕਤੀ ਦੇ ਜਨਮ ਸਮੇਂ ਯੋਗ ਇਮੀਗ੍ਰੇਸ਼ਨ ਸਥਿਤੀ ਰੱਖਦਾ ਹੈ ਅਸਲ ਦੇ ਵਿੱਚ ਐਸਐਸਏ ਨੂੰ ਕਿਸੇ ਵਿਅਕਤੀ ਦੇ ਜਨਮ ਤੇ ਸਬੂਤ ਦੀ ਲੋੜ ਹੋਵੇਗੀ ਜੋ ਇਹ ਦੱਸਦਾ ਹੋਵੇ ਕਿ ਉਸਦੇ ਮਾਤਾ ਪਿਤਾ ਅਮਰੀਕੀ ਨਾਗਰਿਕ ਸਨ ਜਾਂ ਜੇ ਜਨਮ ਸਮੇਂ ਯੋਗ immigration city of vidzsan ਜੇਕਰ ਜਨਮ ਅਧਿਕਾਰ ਨਾਗਰਿਕਤਾ ਤੇ ਗ੍ਰੰਪਤਾ ਕਾਰਜਕਾਰੀ ਆਦੇਸ਼ ਲਾਗੂ ਹਦ ਤੱਕ ਜਨਮ ਸਰਟੀਫਿਕੇਟ ਹੁਣ ਸਮਾਜਿਕ ਸੁਰੱਖਿਆ ਨੰਬਰ ਅਸiedad ਲਈ ਅਮਰੀਕੀ ਨਾਗਰਿਕਤਾ ਦਾ ਸਬੂਤ ਨਹੀਂ ਹੋਣਗੇ। ਬਿਨੈ ਕਾਰਨ ਉਹ ਦਿਖਾਉਣ ਦੀ ਜ਼ਰੂਰਤ ਹੋਵੇਗੀ ਕਿ ਜਨਮ ਸਮੇਂ ਕਟੋਕਟਿਕ ਮਾਤਾ ਜਾਂ ਪਿਤਾ ਅਮਰੀਕੀ ਨਾਗਰਿਕ ਸੀ ਜਾਂ ਕਾਨੂੰਨੀ ਇਮੀਗ੍ਰੇਸ਼ਨ ਸਥਿਤੀ ਰੱਖਦਾ ਸੀ। ਅਮਰੀਕੀ ਪ੍ਰਸ਼ਾਸਨ ਇਹ ਸੁਪਰੀਮ ਕੋਰਟ ਨੂੰ ਰਾਸ਼ਟਰਪਤੀ 트ੰਪ ਦੇ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰਨ ਦੇ ਉਦੇਸ਼ ਨਾਲ ਬਣਾਏ ਗਏ ਕਾਰਜਕਾਰੀ ਆਦੇਸ਼ ਦੀ ਸਮੀਖਿਆ ਕਰਨ ਦੀ ਬੇਨਤੀ ਕੀਤੀ ਹੈ ਪਰ ਬੋਸਟਨ ਅਦਾਲਤ ਤੇ ਪਹਿਲੀ ਯੂਐਸ ਸਰਕਟ کورٹ ਆਫ ਅਪੀਲਸ ਦੁਆਰਾ ਇਸ ਨੂੰ ਗੈਰਸ ਵਿਧਾਨਕ ਕਰਾ ਦਿੱਤਾ ਗਿਆ ਜਿਸ ਨੇ ਡੈਮੋਕ੍ਰੈਟਿਕ ਅਗਵਾਈ ਵਾਲੇ ਰਾਜ ਅਤੇ ਪ੍ਰਵਾਸੀ ਅਧਿਕਾਰਾਂ ਦੇ ਵਕੀਲਾ ਦਾ ਪੱਖ ਲਿਆ ਇਸੇ ਤਰ੍ਹਾਂ ਸੈਨ ਫਰਾਂਸਿਸਕੋ ਅਦਾਲਤ ਨੋਵੀਂ ਯੂਐਸ ਸਰਕਟ کورٹ ਆਫ ਅਪੀਲਸ ਨੇ ਆਦੇਸ਼ ਦੇ ਵਿਰੁੱਧ ਇੱਕ ਦੇਸ਼ ਵਿਆਪੀ ਫੈਸਲੇ ਨੂੰ ਬਰਕਰਾਰ ਰੱਖਿਆ ਵੀ ਜਨਵਰੀ ਨੂੰ ਜਾਰੀ ਰਾਸ਼ਟਰਪਤੀ 트੍ਰੌਮਪ ਦੇ ਤਾਲਚਕਾਰੀਆ ਦੇਸ਼ ਦੇ ਵਿੱਚ ਸੰਘੀ ਏਜੰਸੀਆਂ ਨੂੰ ਹਟਾਇਤਾ ਕੀਤੀਆਂ ਗਈਆਂ ਸੀ ਕਿ ਉਹ ਅਮਰੀਕਾ ਦੇ ਵਿੱਚ ਪੈਦਾ ਹੋਏ ਬੱਚਿਆਂ ਨੂੰ ਨਾਗਰਿਕਤਾ ਮਾਨਤਾ ਦੇਣ ਤੋਂ ਇਨਕਾਰ ਕਰਨ ਜਦੋਂ ਤੱਕ ਇੱਕ ਘਟੋਕਟਿਕ ਮਾਤਾ ਜੀ ਤਾਂ ਰਿੱਕੀ ਨਾਗਰਿਕ ਜਾਂ ਕਾਨੂੰਨੀ ਸਥਾਈ ਨਿਵਾਸੀ ਨਾ ਹੋਵੇ ਅਮਰੀਕੀ ਨਾਗਰਿਕਤਾ ਇਸ ਵੇਲੇ ਸਾਰੇ ਅਮਰੀਕੀ ਜੰਮੇ ਨਵਜੰਮੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਹਾਲਾਂਕਿ ਰਾਸ਼ਟਰਪਤੀ ਟਰੰਪ ਦਾ ਜਨਮ ਅਧਿਕਾਰ ਨਾਗਰਿਕਤਾ ਬਾਰੇ ਕਾਲਜਕਾਰੀ ਆਦੇਸ਼ ਅਮਰੀਕਾ ਵਿੱਚ ਸਾਰੇ ਨਵਜੰਮੇ ਬੱਚਿਆਂ ਦੀ ਯੋਗਤਾ ਨੂੰ ਪ੍ਰਭਾਵਿਤ ਕਰਕੇ ਇਸ ਨੂੰ ਬਦਲ ਸਕਦਾ ਹੈ ਲਾਗੂ ਕਰਨ ਦੀਆਂ ਯੋਜਨਾਵਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਪਰ ਅਦਾਲਤਾਂ ਨੇ ਹਜੇ ਤੱਕ ਇਸ ਆਦੇਸ਼ ਉੱਤੇ ਫੈਸਲਾ ਨਹੀਂ ਦਿੱਤਾ ਵਿਦੇਸ਼ ਵਿਭਾਗ ਤੇ ਯੂ ਐਸ ਸੀ ਆਈ ਐਸ ਪੀਆਂ ਲਾਗੂ ਕਰਨ ਯੋਜਨਾਵਾਂ ਦੇ ਬਾਅਦ ਸਮਾਜਿਕ ਸੁਰੱਖਿਆ ਪ੍ਰਸ਼ਾਸਨ ਨੇ ਰਾਸ਼ਟਰੀ ਪਤੀ ਤੇ ਹੁਕਮ ਦੇ ਲਾਗੂ ਹੋਣ ਤੋਂ ਬਾਅਦ ਇਸ ਨੂੰ ਲਾਗੂ ਕਰਨ ਦੀ ਆਪਣੀ ਰਣਨੀਤੀ ਦਾ ਐਲਾਨ ਕੀਤਾ ਸਮਾਜਿਕ ਸੁਰੱਖਿਆ ਨੰਬਰ ਸਮਾਜਿਕ ਸੁਰੱਖਿਆ ਐਕਟ ਦੇ ਤਹਿਤ ਸਮਾਜਿਕ ਸੁਰੱਖਿਆ ਪ੍ਰੋਗਰਾਮ ਪ੍ਰਸ਼ਾਸਨ ਦੀ ਲਈ ਤਨਖਾਹ ਅਤੇ ਕਮਾਈ ਦੇ ਡਾਟਾ ਦੇ ਸਹੀ ਪ੍ਰਬੰਧਨ ਨੂੰ ਯਕੀਨੀ ਬਣਾਉਣ ਦੇ ਲਈ ਨਿਰਦੇਸ਼ ਦਿੱਤੇ ਗਏ ਨੇ ਇਹ ਨਾਗਰਿਕਤਾ ਸਥਿਤੀ ਦੀ ਪਰਵਾਹ ਕੀਤੇ ਬਿਨਾ ਅਮਰੀਕਾ ਦੇ ਵਿੱਚ ਕੰਮ ਕਰਨ ਦੇ ਯੋਗ ਗੈਰ ਨਾਗਰਿਕ ਨੂੰ ਵੀ ਦਿੱਤੇ ਜਾਂਦੇ ਨੇ ਸਮਾਜਿਕ ਸੁਰੱਖਿਆ ਐਕਟ ਦੇ ਅਨੁਸਾਰ ਸਮਾਜਿਕ ਸੁਰੱਖਿਆ ਨੰਬਰ ਦੇ ਲਈ ਬੇਨਕਾਰਾਂ ਨੂੰ ਨਾਗਰਿਕਤਾ ਜਾਂ ਵਿਦੇਸ਼ੀ ਸਥਿਤੀ ਦਾ ਲੋੜਿੰਦਾ ਸਬੂਤ ਦੇਣਾ ਲਾਜ਼ਮੀ ਹੈ ਵਰਤਮਾਨ ਦੇ ਵਿੱਚ ਇੱਕ ਜਨਮ ਸਰਟੀਫਿਕੇਟ ਜੋ ਅਮਰੀਕੀ ਜਨਮ ਸਥਾਨ ਨੂੰ ਦਰਸਾਉਂਦਾ ਹੈ ਨਾਗਿਕਤਾ ਦੀ ਪੁਸ਼ਟੀ ਕਰ ਸਕਦਾ ਹੈ ਹਾਲਾਂਕਿ ਕਾਜੀ ਕਾਰਜੇਸ਼ ਦੇ ਲਾਗੂ ਹੋ ਤਾਂ ਬਾਅਦ ਹੀ ਬਦਲ ਸਕਦਾ ਹੈ ਤੇ ਇਸ ਲਈ ਸੰਭਾਵਤ ਤੌਰ ਉਤੇ ਹੋਰ ਦਸਤਾਵੇਜ਼ਾਂ ਦੀ ਲੋੜ ਹੁੰਦੀ ਹੈ ਇੱਕ ਵਾਰ EO ਲਾਗੂ ਹੋਣ ਤੋਂ ਬਾਅਦ ਅਮਰੀਕੀ ਜਨਮ ਸਥਾਨ ਨੂੰ ਦਸਾਉਣ ਵਾਲੇ ਜਨਮ ਸਰਟੀਫਿਕੇਟ ਉਸ ਤੋਂ ਬਾਅਦ ਪੈਦਾ ਹੋਈ ਵਿਅਕਤੀ ਦੇ ਲਈ ਅਮਰੀਕੀ ਨਾਗਰਿਕਤਾ ਦੇ ਟੁਕਮੇ ਸਬੂਤ ਵਜੋਂ ਕੰਮ ਨਹੀਂ ਕਰਨਗੇ ਐਸਐਸਏ ਇਸ ਗਲਤੀ ਪੁਸ਼ਟੀ ਕਰਨ ਵਾਲੇ ਸਬੂਤਾਂ ਨੂੰ ਲਾਜ਼ਮੀ ਕਰੇਗਾ ਕਿ ਟੋਕਾ ਟਿੱਕ ਮਾਤਾ ਪਿਤਾ ਅਮਰੀਕੀ ਨਾਗਰਿਕ ਹੈ ਜੇ ਵਿਅਕਤੀ ਦੇ ਜਨਮ ਸਮੇਂ ਯੋਗ ਇਮੀਗ੍ਰੇਸ਼ਨ ਸਥਿਤੀ ਰੱਖਦਾ ਹੈ ਅਸਲ ਦੇ ਵਿੱਚ ਐਸਐਸਏ ਨੂੰ ਕਿਸੇ ਵਿਅਕਤੀ ਦੇ ਜਨਮ ਤੇ ਸਬੂਤ ਦੀ ਲੋਡ ਹੋਵੇਗੀ ਜੋ ਇਹ ਦੱਸਦਾ ਹੋਵੇ ਕਿ ਉਸਦੇ ਮਾਤਾ ਪਿਤਾ ਅਮਰੀਕੀ ਨਾਗਰਿਕ ਸਨ ਜਾਂ ਜੇ ਜਨਮ ਸਮੇਂ ਯੋਗ Migración City de Vizcaya.